ਸਾਹਮਣੇ ਸੋਨੂ ਭਾਈ, ਸਾਈਡ ਹੋ ਜਾਣਾ, ਨਾਲ ਆਇਓ।
ਜੁੜਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਯੋਗਦਾਨ ਪਾਇਆ ਜਾਵੇ। ਅੱਜ ਜਿਨ੍ਹਾਂ 10 ਪਰਿਵਾਰ ਦੇ ਆਨੰਦ ਕਾਰਜ ਹੋਏ ਹਨ, ਉਹਨਾਂ ਨੂੰ
ਇਸ ਕਰਕੇ ਸਾਰਿਆਂ ਨੇ ਸਾਥ ਦੇਣ ਦਾ ਭਰੋਸਾ ਦਿੱਤਾ, ਅਸੀਂ ਤਹਿ ਦਿਲ ਤੋਂ ਧੰਨਵਾਦ ਆ। ਭਾਈ ਸੁਖਦੇਵ ਸਿੰਘ ਜੀ, ਨਾਨਕ ਦੁਖੀਆ ਸਭ ਸੰਸਾਰ ਸੋਸਾਇਟੀ ਵੱਲੋਂ ਆ, ਔਰ ਬਹੁਤ ਉਪਰਾਲਾ ਹੈ ਜਿਨ੍ਹਾਂ ਨੇ ਮਿਸ਼ਨ ਹੈ, ਏਜੰਡਾ ਹੈ, ਲਕਸ਼ ਹੈ ਸਰਬਾ ਜੀ ਅੱਲਾ ਓਏ ਆ ਸੰਧੂ ਸਾਹਿਬ ਜੀ ਆ, ਸੰਧੂ ਸਾਹਿਬ ਭਾਈ ਇਹਦੇ ਇਸ ਪਾ ਕੇ ਖਾਲਸਾ ਜੀ ਦੋ ਦੋ ਜੀ ਦੋ, ਮਾਰੇ ਪਿਆਰੇ ਮਿੱਤਰ, ਪਿਆਰੇ ਮਿੱਤਰ ਹੈ ਸਾਰੇ। ਬਹੁਤ ਤਕੜੀ ਦੇਣ ਹੈ, ਕਿਉਂਕਿ ਸਮਾਜ ਦੇ ਅੰਦਰ ਬਹੁਤ ਸਤਿਕਾਰਯੋਗ ਹਸਤੀਆਂ।
ਘਰ ਇੱਕ ਦੋ ਲਾ ਦੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸੋ ਬਹੁਤ ਸਤਿਕਾਰਯੋਗ ਹਸਤੀਆਂ ਜਿਹੜੀਆਂ ਕੌਮ ਦੇ ਅੰਦਰ ਤਰ ਸਿੰਘ ਨਹੀਂ ਚੱਲਣੀਆਂ ਨਹੀਂ ਘੱਟ। ਆਜੋ, ਆਜੋ, ਆਜੋ ਜੀ, ਬਹਿ ਗਏ। ਆਜੋ ਸਾਹਿਬ ਜੀ, ਆਜੋ।
ਵੀਰਾਂ ਦੇ ਸਹਿਯੋਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਭਾਈ ਪਿੱਛੇ ਆਓ ਥੋੜਾ ਜਿਹਾ। ਠੀਕ ਹੈ ਜੀ।
ਅੱਜ ਨਾਨਕ ਦੁਖੀਆ ਸਭ ਸੰਸਾਰ ਸੁਸਾਇਟੀ ਦੇ ਪ੍ਰਧਾਨ ਸਾਹਿਬ ਸੁਖਦੇਵ ਸਿੰਘ ਜੀ ਓਠੀਆਂ, ਵੀਰ ਅਮਨਦੀਪ ਸਿੰਘ ਜੀ ਖਤਰਾਏ ਕਲਾਂ, ਚੜ੍ਹਦਾ ਪੰਜਾਬ ਸੁਸਾਇਟੀ ਤੋਂ ਦਾਸ ਜਸਵੀਰ ਸਿੰਘ ਖਾਲਸਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਦੇ ਸੇਵਾਦਾਰ, ਇਹ ਸਾਰੇ ਆਣ ਕੇ ਇੱਥੇ ਸੇਵਾ ਨਿਭਾਈ ਆ। ਮੈਂ ਸਾਰੀ ਸੰਗਤ ਨੂੰ, ਸਮੂਹ ਜਥੇਬੰਦੀ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ, ਜਿਨ੍ਹਾਂ ਨੇ ਸੁਖਦੇਵ ਸਿੰਘ ਜੀ ਦਾ ਪੂਰਾ ਸਾਥ ਦਿੱਤਾ। ਸਰਦਾਰ ਸੁਖਦੇਵ ਸਿੰਘ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਸ਼ਾਦੀਆਂ ਦੇ ਨਾਲ ਨਾਲ, ਰੋਟੀ ਪਾਣੀ ਦੇ ਨਾਲ ਨਾਲ ਇਹਨਾਂ ਨੇ ਬੈੱਡ, ਬਿਸਤਰੇ, ਸੂਟ ਵਗੈਰਾ ਜਿਹੜਾ ਨਾਲ ਲਾਏ ਆ ਕਿ ਜਿਹੜਾ ਬੱਚਿਆਂ ਦੇ ਕੰਮ ਆ ਸਕਣ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਪਿਛਲੇ ਸਾਲ ਵੀ ਬਹੁਤ ਵਧੀਆ ਵਿਆਹ ਹੋਇਆ, ਐਰਕੀ ਬਹੁਤ ਵਧੀਆ ਵਿਆਹ ਹੋਇਆ, ਅਗਲੀ ਵਾਰ 11 ਵਿਆਹਾਂ ਦੀ ਇਹਨਾਂ ਨੇ ਆਵਾਜ਼ ਉਠਾਈ ਆ ਤੇ ਸੰਗਤ ਦਾ ਸਹਿਯੋਗ ਦਿਓ ਇਹਨਾਂ ਨਾਲ ਰਲ ਮਿਲ ਕੇ, ਤਾਂ ਜੋ ਵਧੀਆ ਤੋਂ ਵਧੀਆ ਵਿਆਹ ਹੋ ਸਕਣ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਨੇ ਹਾਜ਼ਰੀ ਭਰਨੀ ਸੀ, ਉਹ ਹਜ਼ੂਰ ਸਾਹਿਬ ਦਰਸ਼ਨਾਂ ਨੂੰ ਗਏ ਨੇ ਤੇ ਉਹਨਾਂ ਦੀ ਹਾਜ਼ਰੀ ਵੀ ਪ੍ਰਵਾਨ ਕਰਨੀ। ਮੇਰੇ ਨਾਲ ਮੇਰੇ ਆਪਣਾ ਸੋਨੂ ਵੀਰ ਘਨੂਪੁਰ ਕਾਲੇ ਤੋਂ ਸਮਾਜ ਸੇਵੀ ਨੇ, ਰੋਹਿਤ ਪਾਸੀ ਜੀ, ਸਤਨਾਮ ਗਿੱਲ ਜੀ DPI party ਤੋਂ, ਬਾਬਾ ਕੁਲਵੰਤ ਸਿੰਘ ਜੀ ਛੇਹਰਟਾ ਤੋਂ, ਹੋਰ ਵੀਰ ਸਾਡੇ ਇੱਥੇ ਆਣ ਕੇ ਹਾਜ਼ਰੀ ਭਰੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੋਂ ਮੇਨ ਸਾਡੇ ਮੀਡੀਆ ਇੰਚਾਰਜ ਰਣਜੀਤ ਸਿੰਘ ਜੀ, ਪ੍ਰਦੀਪ ਸਿੰਘ ਜੀ, ਜਿਹੜੇ ਆਣ ਕੇ ਲਾਈਵ ਚੱਲਦੇ ਰਹੇ ਆ, ਸਾਰਾ ਇੱਥੇ ਸਾਡਾ ਸਹਿਯੋਗ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਸਮਾਨ ਵੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਬੇਨਤੀ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ। ਕੋਟ ਤੋਂ ਭਾਈ ਜਸਬੀਰ ਸਿੰਘ ਜੀ ਅਤੇ ਭਾਈ ਅਮਨਦੀਪ ਸਿੰਘ ਜੀ ਚੜ੍ਹਦਾ ਪੰਜਾਬ ਸੁਸਾਇਟੀ ਵੱਲੋਂ ਲੜਕੀਆਂ ਦੇ ਕਾਰਜਾਂ ਵਿੱਚ ਅਤੇ ਭਾਈ ਜਥੇਦਾਰ ਕੁਲਵੰਤ ਸਿੰਘ ਜੀ ਛੇਹਰਟੇ ਤੋਂ ਜੋ ਇਹ ਕਾਰਜਾਂ ਦੇ ਵਿੱਚ ਪਹੁੰਚ ਕੇ ਇਹਨਾਂ ਨੂੰ ਬੜਾ ਸੁਭਾਗਾ ਸਮਾਂ ਸਤਿਗੁਰੂ ਜੀ ਨੇ ਦਿੱਤਾ ਹੈ ਸਾਨੂੰ। ਸੋ ਬੜਾ ਧੰਨਵਾਦ ਹੈ ਇਹਨਾਂ ਵੀਰਾਂ ਦਾ ਵੀ, ਜਿਨ੍ਹਾਂ ਨੇ ਅੱਜ ਇਹਨਾਂ ਕਾਰਜਾਂ ਦੇ ਵਿੱਚ ਉਹਨਾਂ ਬੇਸਹਾਰਿਆਂ ਦੇ ਸਹਾਰਾ ਬਣੇ, ਲੜਕੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਉਹਨਾਂ ਨੂੰ ਅਸ਼ੀਰਵਾਦ ਦੇ ਕੇ ਨਿਵਾਜਿਆ। ਸੋ ਅਸੀਂ ਆਸ ਕਰਦੇ ਹਾਂ ਕਿ ਗਾਂਹ ਤੋਂ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਇਸੇ ਤਰ੍ਹਾਂ ਸੇਵਾ ਬਖਸ਼ਦੇ ਰਹਿਣ ਤੇ ਇਕੱਤਰਤਾਈ ਦੇ ਨਾਲ ਰਲ ਮਿਲ ਕੇ ਅਸੀਂ ਸਾਰੇ ਇਸ ਸੇਵਾਵਾਂ ਨੂੰ ਨਿਭਾਉਂਦੇ ਰਹੀਏ।
ਆਨੰਦ ਕਾਰਜਾਂ ਦੇ ਨਾਲ ਸਮਾਨ ਵੀ ਦਿੱਤਾ ਜਾ ਰਿਹਾ।
ਹਾਂਜੀ, ਆਨੰਦ ਕਾਰਜਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰਾਂ, ਅਮਨਦੀਪ ਸਿੰਘ ਜੀ ਹੋਰਾਂ ਨੇ ਸਿਲਾਈ ਮਸ਼ੀਨਾਂ ਅਤੇ ਸੁਸਾਇਟੀ ਵੱਲੋਂ ਬੈੱਡ ਤੇ ਲੰਬਾਰੀਆਂ, 11 ਸੂਟ ਅਤੇ ਹੋਰ ਵੀ ਸੇਵਾਵਾਂ ਜਿਹੜੀਆਂ ਲੜਕੀਆਂ ਨੂੰ ਦਿੱਤੀਆਂ ਤੇ ਨਾਲ ਸਾਰੇ ਹੀ ਕਾਰਜ ਜਿਹੜੇ ਉਸ ਸੁਸਾਇਟੀ ਵੱਲੋਂ ਹੋਏ ਨੇ।
ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਲੋਕ ਭਲਾਈ ਦੇ ਕੰਮ।
ਅਸੀਂ ਆਸ ਕਰਦੇ ਹਾਂ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਸਾਨੂੰ ਹਿੰਮਤ ਤੇ ਹੌਸਲਾ ਦਿੰਦੇ ਰਹਿਣ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਕਾਰਜਾਂ ਦੇ ਵਿੱਚ ਵੱਧ ਤੋਂ ਵੱਧ ਸੇਵਾ ਕਰਕੇ ਗੁਰੂ ਨਾਨਕ ਤੋਂ ਖੁਸ਼ੀਆਂ ਪ੍ਰਾਪਤ ਕਰੀਏ।
ਧਾਰਮਿਕ ਜਥੇਬੰਦੀਆਂ ਤੋਂ ਚੇਅਰਮੈਨ ਭਾਈ ਜਸਬੀਰ ਸਿੰਘ ਜੀ ਵੀ ਤਰਨਾ ਦਲ ਤੋਂ ਪਹੁੰਚੇ।
ਹਾਂਜੀ, ਭਾਈ ਜਸਬੀਰ ਸਿੰਘ ਜੀ ਕੋਟ ਖਾਲਸਾ ਤੋਂ ਚੇਅਰਮੈਨ ਦਸ਼ਮੇਸ਼ ਤਰਨਾ ਦਲ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਜਿਨ੍ਹਾਂ ਨੇ ਬੜੀ ਹਿੰਮਤ ਦੇ ਨਾਲ ਹੌਸਲਾ ਦੇ ਕੇ ਸਾਡੇ ਕੋਲ ਇਹ ਕਾਰਜ ਜਿਹੜੇ ਨੇ ਸਮੇਂ-ਸਮੇਂ ਤੇ ਸਿਰ ਸਾਨੂੰ ਹੌਸਲਾ ਦਿੰਦੇ ਰਹੇ ਤੇ ਅਸੀਂ ਇਹ ਕਾਰਜ ਜਿਹੜੇ ਫਿਰ ਕਰਦੇ ਰਹੇ ਹਾਂ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਹੋਰ ਵੀ ਜਥੇਬੰਦੀਆਂ ਪਹੁੰਚੀਆਂ ਜਿਨ੍ਹਾਂ ਨੇ ਪਹੁੰਚ ਕੇ ਤੇ ਇਹ ਕਾਰਜਾਂ ਦੇ ਵਿੱਚ ਹਿੱਸਾ ਲਿਆ ਹੈ, ਸਾਰਿਆਂ ਦਾ ਧੰਨਵਾਦ ਹੈ। ਹੋਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਹੂੰ, ਜਿਨ੍ਹਾਂ ਨੇ ਇਹ ਕਾਰਜਾਂ ਨੂੰ ਵੀ ਚਾਰ ਚੰਦ ਲਾਇਆ ਹੈ, ਕਿਉਂਕਿ ਇਹਨਾਂ ਤੋਂ ਬਗੈਰ ਦੂਰ ਦਰਾਡੇ ਬੈਠੇ ਵੀਰਾਂ ਦੇ ਤੀਕ ਖਬਰ ਜਿਹੜੀ ਹੈ ਉਹ ਇਹਨਾਂ ਦੇ ਜ਼ਰੀਏ ਪਹੁੰਚਦੀ ਹੈ। ਮੀਡੀਆ ਦਾ ਵੀ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।